ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ।
ਇਹ MLA ਸਾਹਿਬ, ਇਸ ਦਸਤਾਰ ਦੀ ਜਿਹੜੀ ਬਖਸ਼ਿਸ਼ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਨੂੰ ਕਹਿ ਕੇ ਦਿੱਤੀ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਤੁਸੀਂ ਵੀ ਇਸ ਗੱਲ ਦਾ ਮਾਣ ਕਰਦੇ ਹੋ, ਪਰ ਮਾਣ ਕਰਨਾ ਛੱਡ ਦਿਓ, ਕਿਉਂਕਿ ਤੁਹਾਡੇ ਵੀ ਜਿਹੜੀ ਦਸਤਾਰ ਆ, ਉਹਦੇ 'ਚ ਕਿਹੜਾ ਕਿੱਲ ਮੇਖਾਂ ਲੱਗੀਆਂ। ਸੋ ਇਸ ਕਰਕੇ ਜੋ ਤੁਸੀਂ ਕੱਲ ਗੁਲ ਖਿਲਾਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਮਾੜਾ ਕਾਰਾ ਵਾ, ਤੇ ਖਾਸ ਤੌਰ ਤੇ ਤਾਂ ਭਗਵੰਤ ਮਾਨ ਦੇ ਉਸ ਵਾਅਦਿਆਂ ਦੀ ਵਾਅਦਾ ਖਿਲਾਫੀ ਆ। ਤੇ ਪਰ ਦੂਜੇ ਪਾਸੇ ਤੁਹਾਡੇ ਆਕਾ ਜਿਹੜੇ ਆ ਸਿਸੋਦੀਆ ਦੇ ਕਹਿਣ ਤੇ ਕਿ ਆ ਦਾਮ ਦਾਮ ਛੰਡ ਭੇਦ ਜਿਹੜਾ ਉਹ ਨੀਤੀ ਬਣਾਈ ਆ, ਉਹਦੇ ਤਹਿਤ ਤੁਸੀਂ ਦਸਤਾਰਾਂ ਲਾਹੀਆਂ। ਭਾਵੇਂ ਕਿ ਇਹ ਗੱਲ ਦਾ ਖਿਆਲ ਰੱਖਿਓ ਕਿ ਸਮਾਂ ਪਲਟਦਿਆਂ ਪਤਾ ਨਹੀਂ ਲੱਗਦਾ ਕਿ ਕਦੋਂ ਇਸ ਗੱਲ ਦਾ ਜਵਾਬ ਦੇਣਾ ਪੈ ਜੇ। ਸੋ ਇਸ ਕਰਕੇ ਬਹੁਤ ਵੱਡਾ ਇੱਕ ਅਫਸੋਸ ਹੈ ਕਿ ਇੱਕ ਸਿੱਖ ਜਿਹੜਾ MLA ਆ, ਉਹ ਜਿਹੜਾ ਦਸਤਾਰ ਦਾ ਇੰਨਾ ਮਜ਼ਾਕ ਬਣਾਉਂਦਾ ਕਿ ਦਸਤਾਰ ਉਤਰਨੀ ਕੋਈ ਖਾਸ ਗੱਲ ਨਹੀਂ ਹੈਗੀ। ਆਪਣੇ ਆਪ ਨੂੰ ਉਸ ਦੇ ਹੰਕਾਰ ਜਿਹੜਾ ਚੜ੍ਹ ਕੇ ਬੋਲਦਾ, ਇਹ ਬੜੀ ਮਾੜੀ ਗੱਲ।